ਸਾਹਿਲ ਬੱਚਾ ਉਹਨੇ ਪੀਤੀ ਆ। ਬੱਚਾ ਫੜ ਯਾਰ, ਤੂੰ ਬੱਚਾ ਫੜ, ਤੂੰ ਬੱਚਾ ਫੜ, ਬੱਚਾ ਨਾਲ ਜੇ ਤੂੰ ਬੱਚਾ ਫੜ। ਮੈਂ ਵੀਡੀਓ ਬਣਾਈ। ਬੱਚਾ ਫੜ, ਬੱਚਾ ਫੜ ਯਾਰ, ਤੂੰ ਬੱਚਾ ਫੜ।
ਬੱਚਾ ਨਾਲ ਹੈਗਾ, ਕੀ ਕਰੀ ਜਾਂਦੇ ਪਏ ਹੋ? ਬੱਚਾ ਨਾਲ ਹੈਗਾ, ਨਾ ਕਰੋ।
ਵਰਦੀ ਦਾ ਚੁੱਕਣ ਦੇ, ਵਰਦੀ ਦਾ ਚੁੱਕਣ ਦੇ।
ਭਾਈ ਮੇਰੀ ਗੱਲ ਸੁਣੋ, ਹੈਲੋ ਹੈਲੋ ਹੈਲੋ, ਗਲਤ ਗੱਲ ਕਰਦੇ ਰਾਜ ਜੀ, ਮੇਰੀ ਗੱਲ ਸੁਣੋ ਭਾਈ, ਮੈਂ ਬੱਚਾ ਨਾਲ ਲਗਾਇਆ, ਨਾ ਗਲਤ ਕਰੋ।
ਤੂੰ ਜਾਓ ਬੰਦ, ਚੱਲਿਆ ਚੱਲਿਆ, ਦੁਕਾਨਦਾਰੀ ਸੰਭਾਲੋ, ਕੋਈ ਗੱਲ ਨਹੀਂ।
ਮੇਰਾ ਨਾਮ ਹੈਗਾ ਵਿੱਕੀ ਤੇ ਮੈਂ ਪਿੰਕੀ ਬੂਟ ਹਾਊਸ ਦੀ ਦੁਕਾਨ 'ਤੇ ਹੈਗਾ। ਤੇ ਕੱਲ੍ਹ ਇੱਕ ਲੜਕਾ ਆਪਣੇ ਬੇਟੇ ਦੇ ਨਾਲ ਸਾਡੀ ਦੁਕਾਨ 'ਤੇ ਚੱਪਲ ਲੈਣ ਆਇਆ ਸੀ ਤੇ ਬਸ ਉਹਨੇ ਚੱਪਲ ਲੈਣ ਦੇ, ਲੜਕਾ ਸੀ ਉਹਦਾ ਛੋਟਾ ਬੇਟਾ ਹੈਗਾ ਸੀ ਤੇ ਨਾਲ ਆਪ ਹੈਗੇ ਸੀ। ਉਹਨਾਂ ਨੇ ਇੰਨੀ ਕੁ ਡਰੰਕ ਕੀਤੀ ਹੋਈ ਸੀ, ਬਸ ਉਹਨਾਂ ਨੂੰ ਡਰੰਕ ਦੇ ਵਿੱਚ ਕੁਛ ਨਹੀਂ ਪਤਾ ਲੱਗਾ ਕਿਸ ਤਰ੍ਹਾਂ ਕਿਸ ਤਰ੍ਹਾਂ ਸਾਰਿਆਂ ਨਾਲ ਬੋਲਣਾ। ਉੱਥੇ ਲੇਡੀਜ਼ ਬੈਠੇ ਹੋਏ ਸੀ। ਪਹਿਲੇ ਉਹਨੇ ਗਾਲਾਂ ਕੱਢੀਆਂ, ਉਹਨੂੰ ਅਸੀਂ ਦੁਕਾਨ ਤੋਂ ਬਾਹਰ ਕਿਹਾ, ਵੀਰੇ ਬਾਹਰ ਆ ਜਾ। ਬਸ ਉਹ ਬਾਹਰ ਆ ਕੇ ਇੱਕ ਦੂਜੇ ਨੂੰ ਧੱਕੇ ਮਾਰਨ ਲੱਗ ਪਿਆ ਤੇ ਇੰਨੀ ਦੇਰ 'ਚ ਪੁਲਿਸ ਹੋਣੇ ਆ ਗਏ। ਉਹ ਪੁਲਿਸ ਹੁਣ ਕਰਮਚਾਰੀਆਂ ਨੂੰ ਵੀ ਹੱਥੀਂ ਪੈ ਗਿਆ ਤੇ ਫਿਰ ਬਸ ਉਹਨਾਂ ਨੂੰ ਇੱਥੇ ਮਜੀਠਾ ਰੋਡ ਥਾਣੇ ਚੌਂਕੀ ਲੈ ਆਏ ਆ। ਉਹਨੇ ਬੜਾ ਅਲਕੋਹਲ ਕੀਤਾ ਹੋਇਆ ਸੀ ਕਿ ਇਹਨੂੰ ਕੁਛ ਨਹੀਂ ਸਮਝਣ ਦਿਆ ਸੀ ਕੌਣ ਪੁਲਿਸ ਵਾਲਾ ਹੈਗਾ, ਕੌਣ ਬੰਦਾ, ਕੌਣ ਬਜ਼ੁਰਗ। ਬਸ ਸਾਰਿਆਂ ਨੂੰ ਹੱਥੀਂ ਪਈ ਜਾਣ ਦਿਆ ਸੀ ਉਹ। ਬਸ ਇੰਨੀ ਗੱਲ ਆ।
ਅੱਛਾ, ਨਹੀਂ, ਜਿਹੜਾ ਵੀਡੀਓ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਉਹ ਉਹ ਉਹਦੀ ਸੱਚਾਈ ਕੀ ਹੈ ਵੀ ਉਹ ਜਦੋਂ
ਉਹ ਵੀਡੀਓ ਉਹ ਵੀਡੀਓ ਉਦੋਂ ਵਾਇਰਲ ਹੋਈ ਹੈ ਜਦੋਂ ਪੁਲਿਸ ਵਾਲੇ ਉਹਨੂੰ ਲੈ ਕੇ ਜਾਂਦੇ ਪਏ ਸੀ ਨਾ, ਤੇ ਇਹਨੇ ਪੁਲਿਸ ਵਾਲਿਆਂ ਉੱਤੇ ਹੱਥ ਚੁੱਕਿਆ ਸੀ।
ਉਸ ਤੋਂ ਪਹਿਲਾਂ ਚੁੱਕ ਚੁੱਕਿਆ ਸੀ।
ਉਹ ਉਹ ਤੋਂ ਪਹਿਲੇ ਹੱਥ ਚੁੱਕ ਚੁੱਕ ਉਹ ਵੀਡੀਓ ਹੋ ਗਈ ਬਿਲਕੁਲ ਹਾਫ।
ਉਹ ਵੀਡੀਓ ਹਾਫ ਹੈਗੀ ਹੈ। ਜਿਹੜੀ ਪਹਿਲੀ ਵੀਡੀਓ ਸੀਗੀ ਉਹ ਜਦੋਂ ਪਹਿਲੀ ਜਿਹੜੀ
ਪਹਿਲੇ ਜਿਹੜੀ ਪਹਿਲੀ ਵੀਡੀਓ ਹੈ ਨਾ, ਉਹ ਕਿਸੇ ਨੇ ਵੀਡੀਓ ਨਹੀਂ ਬਣਾਈ, ਬਸ ਉਹਨੂੰ ਜਾਂਦੇ ਜਾਂਦੇ ਤੇ ਬੱਚੇ ਰੋਣ ਦੀ ਵੀਡੀਓ ਹੋ ਗਈ ਆ। ਪਹਿਲੇ ਉਹਨੇ ਸਾਡੇ ਦੇ ਹੱਥ ਚੁੱਕਿਆ, ਅ- ਅੰ- ਅੰਕਲ ਦੇ ਮੁੰਡਿਆਂ ਦੇ ਉੱਤੇ ਹੱਥ ਚੁੱਕਿਆ। ਜਦੋਂ ਪੁਲਿਸ ਵਾਲਿਆਂ ਨੇ ਉਹਨੂੰ ਰੋਕਿਆ ਨਾ, ਫਿਰ ਉਹਨੇ ਪੁਲਿਸ ਵਾਲਿਆਂ ਉੱਤੇ ਹੱਥ ਚੁੱਕਿਆ।
ਮਤਲਬ ਵਾਇਰਲ ਉਹ ਵਾਲੀ ਹੈ ਜਿਹੜੀ ਉਹ ਪਹਿਲੀ ਵੀਡੀਓ ਵਾਇਰਲ ਹੋਈ।
ਪਹਿਲੀ ਵੀਡੀਓ ਵਾਇਰਲ ਨਹੀਂ ਨਾ ਹੋਈ।
ਕਹਿਣ ਦਾ ਮਤਲਬ ਵੀ ਵੀਡੀਓ ਉਦੋਂ ਬਣੀ ਆ ਜਦੋਂ ਬੱਚਾ ਰੋ ਰਿਹਾ ਸੀ, ਉਹਨੂੰ ਲੈ ਕੇ ਜਾਂਦੇ ਪਏ।
ਪੁਲਿਸ ਵਾਲੇ ਭਾਜੀ ਕਹਿੰਦੇ ਵੀ ਦੂਸਰੀ ਵੀਡੀਓ ਵੀ ਕਢਵਾ ਕੇ ਪਾਵਾਂਗੇ। ਹੁਣ ਇਹ ਹੀ ਕਰਨਗੇ ਜੋ ਕਰਨਗੇ, ਜੋ ਹੋਗਾ ਇਹ ਹੀ ਹੈਗਾ।
ਮਤਲਬ ਮੇਨ ਸੱਚਾਈ ਹੈਗੀ ਕਿ ਉਹਨੇ ਤੁਹਾਡੀ ਤੁਹਾਡੇ ਫਾ- ਮਤਲਬ
ਹਾਂਜੀ ਹਾਂਜੀ, ਇਹ ਪੁਲਿਸ ਚੌਂਕੀ ਵਾਲਿਆਂ ਨੇ ਟੈਸਟ ਵੀ ਕਰਵਾਇਆ ਉਹਦਾ, ਪ੍ਰੋਪਰ ਅਲਕੋਹਲ ਹੀ। ਬਾਕੀ ਉਹਨੂੰ ਪਤਾ ਹੀ ਆ ਸਾਰਿਆਂ ਨੂੰ।
ਮਤਲਬ ਪਹਿਲੇ ਫਾਦਰ ਸਾਹਿਬ ਨੂੰ
ਨਸ਼ੇ 'ਚ ਹੈਗਾ ਇਹ ਬੰਦਾ?
ਹਾਂਜੀ ਹਾਂਜੀ, ਪ੍ਰੋਪਰ ਨਸ਼ੇ 'ਚ ਹੀ ਭਾਜੀ।
ਪਹਿਲੇ ਉਹਨੇ ਗਾਲ ਮੰਦਾ ਕੱਢਿਆ ਦੁਕਾਨ?
ਹਾਂਜੀ ਹਾਂਜੀ ਹਾਂਜੀ, ਗਾਲਾਂ ਕੱਢੀਆਂ ਭਾਜੀ। ਉਹਨੂੰ ਦੁਕਾਨ ਤੋਂ ਬਾਹਰ ਰੱਖਿਆ ਕਿ ਗਾਲਾਂ ਨਾ ਕੱਢ, ਅੰਦਰ ਲੇਡੀਜ਼ ਬੈਠੇ ਹੋਏ ਆ। ਤੇ ਬਸ ਫਿਰ ਹਾਂਜੀ ਹਾਂਜੀ, ਆਪਣੇ ਬੇਟੇ ਦੀ ਚੱਪਲ ਲੈਣ ਆਇਆ।
ਹੁਣ ਉਸ ਬੰਦੇ ਨੂੰ ਛੱਡ ਦਿੱਤਾ ਗਿਆ ਜਾਂ ਕੋਈ ਕਾਰਵਾਈ ਹੋਈ?
ਇਹ ਜੀ ਇਹ ਇਹ ਚੀਜ਼ ਭਾਜੀ ਸਾਨੂੰ ਕੁਝ ਨਹੀਂ ਪਤਾ। ਅਸੀਂ ਤੇ ਅਸੀਂ ਤੇ ਉਹਨੂੰ ਕੁਝ ਕਿਹਾ ਵੀ ਨਹੀਂ। ਬਸ ਉਹਨੇ ਪੁ- ਜਿਹੜੇ ਪੁਲਿਸ ਉੱਤੇ ਹੱਥ ਚੁੱਕਿਆ ਨਾ, ਫਿਰ ਪੁਲਿਸ ਉਹਨੇ ਉਹਨੂੰ ਇੱਥੇ ਚੌਂਕੀ ਲੈ ਆਏ ਆ।
ਤੁਸੀਂ ਕੀ ਚਾਹੁੰਦੇ ਜੀ ਹੁਣ?
ਅਸੀਂ ਕੁਝ ਨਹੀਂ ਚਾਹੁੰਦੇ।
ਸਾਡਾ ਕੋਈ ਲੈਣ ਦੇਣ ਨਹੀਂ ਭਾਜੀ ਉਹਦੇ ਨਾਲ, ਸਾਡਾ ਕੋਈ ਵੈਰ ਨਹੀਂ ਕਿਸੇ ਨਾਲ, ਸਾਡਾ ਗਾਹਕ ਸੀਗਾ।
ਹਾਂ, ਸਾਡਾ ਗਾਹਕ ਆ।
ਸਾਡੇ।
ਕੋਈ।
ਵੀਡੀਓ ਵਾਇਰਲ ਹੋ ਰਹੀ ਮਜੀਠਾ ਰੋਡ ਥਾਣੇ ਦੇ ਕੋਲ ਇੱਕ ਮੁਲਾਜ਼ਮ ਇੱਕ ਬੰਦੇ ਨੂੰ ਲੈ ਕੇ ਜਾ ਰਹੇ ਤੇ ਪਿੱਛੇ ਇੱਕ ਬੱਚੀ, ਕੀ ਸਰ ਸਾਰਾ ਮਾਮਲਾ ਵਿੱਚ?
ਉਹ ਮਸਲਾ ਇਹ ਹੈ ਕਿ ਕੱਲ੍ਹ ਸ਼ਾਮੀ ਸਾਡਾ ਕਾਲਾ ਮਾਲਾ ਚੌਂਕ 'ਚ ਨਾਕਾ ਲੱਗਾ ਹੋਇਆ ਸੀ ਅਤੇ ਕਾਲਾ ਮਾਲਾ ਚੌਂਕ ਦੇ ਵਿੱਚ ਹੀ ਇੱਕ ਪਿੰਕੀ ਸ਼ੂ ਹਾਊਸ ਹੈਗੀ ਆ, ਸ਼ੂਜ਼ ਦੀ ਦੁਕਾਨ। ਉੱਥੋਂ ਇਹ ਬ- ਜਿਹੜਾ ਵਿਕਾਸ ਸਿੰਘ ਹੈ ਜਿਹੜਾ, ਉਹ ਨਸ਼ੇ ਵਿੱਚ ਰੱਜਿਆ ਹੋਇਆ ਸੀ। ਉਹਨੇ ਬੇਟੀ ਦੇ ਨਾਲ ਆਇਆ ਸੀ ਅਤੇ ਬੇਟੀ ਨੂੰ ਚੱਪਲ ਲੈ ਕੇ ਦੇਣ ਲੱਗਾ ਸੀ। ਚੱਪਲ ਲੈਣ ਤੋਂ ਹੀ ਪੈਸਿਆਂ ਤੋਂ ਉਹਦਾ ਦੁਕਾਨਦਾਰ ਨੇ, ਸੱਠ ਪੈਂਹਠ ਸਾਲ ਦੇ ਏਜ ਨੇ, ਉਹਨਾਂ ਦੇ ਨਾਲ ਤਕਰਾਰ ਹੋ ਗਿਆ ਮਿਸਟਰ ਮਰਵਾਹਾ ਨਾਲ, ਵਿਨੋਦ ਮਰਵਾਹਾ ਨਾਲ। ਉਹਨਾਂ ਨੂੰ ਉਹਨੇ ਥੱਪੜ ਥੁੱਪੜ ਮਾਰਨ ਲੱਗ ਪਿਆ ਅਤੇ ਉਹਨੂੰ ਜਦੋਂ ਰੋਕਿਆ ਤਾਂ ਉਹ ਬਾਹਰੋਂ ਪੁਲਿਸ ਲੱਗ ਗਈ ਸੀ। ਜਦੋਂ ਰੌਲਾ ਪਿਆ, ਸਾਡੀ ਪੁਲਿਸ ਕਰਮਚਾਰੀ ਜਿਹੜੇ ਉਹ ਵੀ ਨਾਕੇ 'ਤੇ ਉੱਥੇ ਪੁੱਜ ਗਏ ਮੌਕੇ 'ਤੇ। ਉਹ ਪੁਲਿਸ ਵਾਲਿਆਂ ਨਾਲ ਵੀ ਨਸ਼ੇ ਦੇ ਵਿੱਚ ਹੱਥੋਂ ਪਾਈ ਹੁੰਦਾ ਸੀ। ਫਿਰ ਉਹਨੂੰ ਲੈ ਕੇ ਲਿਆ ਕੇ ਅਤੇ ਉਹਦਾ ਮੈਡੀਕਲ ਕਰਵਾਇਆ, ਜਿੱਥੇ ਡਾਕਟਰ ਸਾਹਿਬ ਨੇ ਵੀ ਉਹਦਾ ਜ਼ਿਆਦਾ ਨਸ਼ਾ ਹੋਣ ਦਾ ਲਿਖਿਆ ਹੈ ਅਤੇ ਉਹਦੀ ਇੱਕ ਸੌ ਅਠਾਈ, ਇੱਕ ਸੌ ਸੱਤਰ ਬੀ ਐਨ ਐਸ ਦੇ ਵਿੱਚ ਕਾਰਵਾਈ ਕਰਕੇ ਉਹਨੂੰ ਕੀਤੀ ਗਈ ਹੈ।
ਪਰ ਸਰ, ਕਿਤੇ ਨਾ ਕਿਤੇ ਜਿਹੜਾ ਅ, ਸਵਾਲ ਉੱਠ ਰਿਹਾ ਹੈਗਾ, ਉਹ ਉੱਠ ਰਿਹਾ ਹੈਗਾ ਮੁਲਾਜ਼ਮਾਂ ਤੇ ਵੀ।
ਮੁਲਾਜ਼ਮ।
ਬੱਚਾ ਜਦੋਂ ਰੋ ਰਿਹਾ ਹੈਗਾ ਵਾ, ਖਿੱਚ ਕੇ ਲੈ ਕੇ ਜਾ ਰਹੇ, ਪਰ ਬੱਚੇ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ।
ਨਹੀਂ, ਬੱਚੇ ਨੂੰ ਉਹਨਾਂ ਨੇ ਚੁੱਕਿਆ, ਬੱਚਾ ਅਸੀਂ ਲਿਆ ਕੇ ਉਹਦੀ ਮਾਂ ਦੇ ਹੈਂਡਓਵਰ ਕੀਤਾ।
ਸਰ, ਉਹ ਹੁਣ ਉਸ ਤੇ ਕੋਈ ਕਾਰਵਾਈ ਕੀਤੀ ਗਈ ਆ?
ਹਾਂ, ਕੀਤੀ ਗਈ, ਮੈਂ ਦੱਸ ਦਿੱਤਾ ਤੁਹਾਨੂੰ ਕਿ ਉਹਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਗਈ।
ਅੱਛਾ, ਤੇ ਜਿਨ੍ਹਾਂ ਨੇ ਸਰ ਕੁੱਟਮਾਰ ਹੋਈ ਸੀ ਉਹ ਦੁਕਾਨ ਵਾਲਿਆਂ ਨਾਲ, ਉਹਨਾਂ ਨੇ ਕੋਈ ਇੱਥੇ ਦ- ਦਰਖਾਸਤ ਵਗੈਰਾ ਕੋਈ ਕੰਪਲੇਨ ਲਿਖਾਈ ਹੈ?
ਹਾਂਜੀ, ਉਹਨਾਂ ਨੇ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ, ਉਹਨਾਂ ਦੀ ਐਪਲੀਕੇਸ਼ਨ ਦੇ ਉੱਤੇ ਕਾਰਵਾਈ ਕੀਤੀ ਗਈ ਹੈ।
ਅੱਛਾ, ਉਹਨਾਂ ਨੇ ਐਪਲੀਕੇਸ਼ਨ ਤੁਹਾਨੂੰ ਦਿੱਤੀ ਹੈ?
ਹਾਂਜੀ ਹਾਂਜੀ।
ਠੀਕ ਹੈ ਸਰ।